ਨਮਸਤੇ ਆਦੀਪੰਨਚਮੀ ਦੇ ਮੌਕੇ ਦੇ ਉੱਤੇ ਮੈਂ ਇੱਕ ਆਰਟਵਰਕ ਤਿਆਰ ਕੀਤਾ ਹੈ ਜੋ ਕਿ ਇੱਕ 6 ਫੁੱਟ ਦੀ ਪਤੰਗ ਦੇ ਉੱਤੇ ਬਣਾਇਆ ਗਿਆ ਹੈ ਇਹ ਆਰਟਵਰਕ ਵਿੱਚ ਤੁਸੀਂ ਦੇਖ ਸਕਦੇ ਹੈਗੇ ਉਹ ਜਿਹੜਾ ਲੈਫਟ ਸਾਈਡ ਹੈਗੀ ਹੈ ਪਤੰਗ ਦੀ ਉਹਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਪਤੰਗ ਉਡਾਣੇ ਇੰਜੋਏ ਕਰਦੇ ਵਹਿਗੇ ਹੈਗੇ ਆ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ ਔਰ ਉਹਦਾ ਅਦਰ ਸਾਈਡ ਅੱਜ ਦੀ ਡੇਟ ਵਿੱਚ ਜਿੱਦਾਂ ਤੁਸੀਂ ਦੇਖਦੇ ਪਏ ਹੈਗੇ ਓਕੇ ਚਾਈਨਾ ਡੋਟ ਜਿਹਨੂੰ ਆਪਾਂ ਗੱਟੂ ਕਹਿੰਦੇ ਹੈਗੇ ਉਹnde ਜਿਹੜੇ ਹੈਗੇ ਆ ਜਿਹੜੇ ਉਹnde ਦੁੱਧਪਦ ਨਾਮ ਹੈਗੇ ਆ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੈਗੇ ਓਕੇ ਜਿਹੜੇ ਕਬੂਤਰ ਹੈਗੇ ਆ ਉਹ ਡੋਤੇ ਨਾਲ ਫਸ ਕੇ ਉਹ ਮਰ ਜਾਂਦੇ ਹੈਗੇ ਆ ਠੀਕ ਹੈ ਔਰ ਜਿੱਦਾਂ ਬੱਚੇ ਹੈਗਾ ਬੱਚਾ ਪਤੰਗ ਖਿੱਚਦਾ ਪਿਆ ਹੈਗਾ ਔਰ ਇਹ ਇਲੈਕਟ੍ਰਿਕ ਵਾਇਰ ਦੇ ਵਿੱਚ ਫਸ ਕੇ ਬਲਾਸ ਵੀ ਹੋ ਸਕਦੀ ਹੈਗੀ ਹੈ ਇਹਦੇ ਵਿੱਚ ਦੇਖ ਸਕਦੇ ਹੈਗੇ ਉਹ ਕਿ ਬੱਚਾ ਦੌੜਦਾ ਪਿਆ ਹੈਗਾ ਤੇ ਉਹਨੂੰ ਟ੍ਰੈਫਿਕ ਦਾ ਖਿਆਲ ਨਹੀਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਕ ਸਕੂਟੀ ਡਰਾਈਵਰ ਜਾਦੇ ਹੈਗਾ ਜਿੱਦੇ ਗੱਲੇ ਦੇ ਵਿੱਚ ਚਾਇਨਾ ਡੌਗ ਫਸ ਗਈ ਹੈਗੀ ਆ ਔਰ ਜਿਤਨਾ ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਹੈਗੀ ਆ ਇਹ ਆਰਟਵਰਕ ਦੇ ਥੱਲੇ ਲਿਖਿਆ ਹੈਗਾ Enjoy Basant and Avoid Gattu Thank you ਨਮਸਤੇ ਅੱਜ ਪੰਚਵੀਂ ਦੇ ਮੌਕੇ ਦੇ ਉੱਤੇ ਮੈਂ ਇੱਕ ਆਰਟਵਰਕ ਤਿਆਰ ਕੀਤਾ ਹੈ ਜੋ ਕਿ ਇੱਕ 6 ਫੁੱਟ ਦੀ ਪਤੰਗ ਦੇ ਉੱਤੇ ਬਣਾਇਆ ਗਿਆ ਹੈ ਇਸ ਦੀ ਵਿਸ਼ੇਸ਼ਤਾ ਹੈ ਕਿ ਲੈਫਟ ਸਾਈਡ ਤੇ ਤੁਸੀਂ ਜੇ ਪਤੰਗ ਤੇ ਦੇਖੋ ਤੇ ਤੁਹਾਨੂੰ ਬੱਚੇ ਜਿਹੜੇ ਹੈਗੇ ਆ ਉਹ ਪਤੰਗ ਬਾਜੀ ਨੂੰ ਇੰਜੋਏ ਕਰਦੇ ਦਿਖਾਈ ਦੇਣਗੇ ਔਰ ਜਿਹੜਾ ਰਾਈਟ ਸਾਈਡ ਹੈਗੀ ਆ ਪਤੰਗ ਦੀ ਉਹਦੇ ਵਿੱਚ ਤੁਸੀਂ ਦੇਖ ਸਕਦੇ ਜਿਹੜਾ ਕਿ ਅੱਜਕੱਲ ਬੱਚੇ ਪਤੰਗ ਲਈ ਯੂਜ਼ ਕਰਦੇ ਹੈਗੇ ਗੱਟੂ ਠੀਕ ਹੈ ਉਹਦੇ ਆਪਾਂ ਜਿਹੜੇ ਦੁਸ਼ਪਤ ਨਾਮ ਹੈਗੇ ਆ ਉਹ ਦੇਖ ਸਕਦੇ ਹੈਗੇ ਔਰ ਜਿੱਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਬੱਚਾ ਜਿਹੜਾ ਹੈਗਾ ਉਹ ਪਤੰਗ ਖਿੱਚਦਾ ਪਿਆ ਔਰ ਡੋਬ ਜਿਹੜੀ ਹੈਗੀ ਐ ਇਲੈਕਟ੍ਰਿਕ ਵਾਇਰ ਦੇ ਵਿੱਚ ਉਲਜੀ ਪਈ ਹੈ ਜਿੰਨਾ ਬਲੱਟ ਚੋ ਸਕਦਾ ਔਰ ਬੱਚੇ ਦੇ ਹੱਥ ਨੂੰ ਨੁਕਸਾਨ ਪਹੁੰਚ ਸਕਦਾ ਔਰ ਜਿਹੜੇ ਕਬੂਤਰ ਤਾਂ ਗਏ ਆ ਹੋਰ ਪੰਛੀ ਹੈਗੇ ਆ ਉਹ ਚਾਈਨਾ ਡੋਨ ਦੇ ਵਿੱਚ ਉਲ ਚੁੱਕੇ ਹੈਗੇ ਆ ਔਰ ਜਿੰਦੇ ਕਰਕੇ ਉਹਨਾਂ ਦੀ ਜਾਨ ਵੀ ਚਲੀ ਜਾਂਦੀ ਹੈ ਔਰ ਤੁਸੀਂ ਇਹ ਤੋਂ ਅੱਗੇ ਦੇਖੋਗੇ ਇੱਕ ਸਕੂਟੀ ਡਰਾਈਵਰ ਹੈਗਾ ਜਿੰਦੇ ਗੱਲੇ ਦੇ ਵਿੱਚ ਜਿਹੜੀ ਹੈਗੀ ਚੈਨਾ ਡੋਸ ਫਾਤ ਗਈ ਹੈਗੀ ਹੈ ਜਿੰਦੇ ਕਰਕੇ ਉਹਨੂੰ ਸਵੇਰ ਇੰਜਰੀਸ ਹੋ ਸਕਦੀਆਂ ਹੈ ਔਰ ਉਹਦੀ ਜਾਨ ਵੀ ਜਾ ਸਕਦੀ ਹੈ ਇਹਦੇ ਥੱਲੇ ਮੈਂ ਲਿਖਿਆ ਹੈਗਾ ਕਿ Enjoy Basant and Avoid Gattu ਠੀਕ ਹੈ ਇਹ ਜਿਹੜਾ ਆਰਟਵਰਕ ਬਣਾ ਕੇ ਮੈਂ ਗੱਟੂ ਨੂੰ ਅਵੋਇਡ ਕਰਨ ਦੇ ਇੱਕ ਮੈਥਡ ਦਿੱਤਾ ਹੈ ਥੈਂਕ ਯੂ